ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Universe ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਆ ਪਰਮਿੰਦਰ ਸਿੰਘ। ਗੱਲ ਕਰ ਰਹੇ ਹਾਂ ਸਿੱਖ ਰਾਜ ਕਿਵੇਂ ਗਿਆ, ਇਸ ਦਾ ਅਗਲਾ ਪੜਾਅ ਲੈ ਕੇ ਮੈਂ ਹਾਜ਼ਰ ਹੋਇਆ, ਜਿਹਦੇ ਵਿੱਚ ਅਸੀਂ ਦੱਸਾਂਗੇ ਕਿ ਜਿੰਦਾ ਨੂੰ ਕਿਵੇਂ ਕੈਦ ਕੀਤਾ ਗਿਆ ਤੇ ਕੈਦ ਤੋਂ ਬਾਅਦ ਉਹਨਾਂ ਨੂੰ ਕਿਵੇਂ ਫਿਰੋਜ਼ਪੁਰ ਤੇ ਫਿਰ ਬਨਾਰਸ ਲਿਆਂਦਾ ਗਿਆ। ਇੱਕ ਨਿਰਦੋਸ਼ ਇਸਤਰੀ ਨੂੰ, ਖਾਲਸਾ ਰਾਜ ਦੀ ਰਾਜ ਮਾਤਾ ਨੂੰ ਕਿਸ ਤਰੀਕੇ ਦੇ ਨਾਲ ਤਸੀਹੇ ਦਿੱਤੇ ਗਏ, ਕੀ ਕੁਝ ਝੱਲਣਾ ਪਿਆ। ਉਹ ਮਹਾਰਾਣੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਚਹੇਤਾ ਰਾਣੀ ਸੀ, ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਖੁਦ ਮਹਿਬੂਬਾ ਕਹਿ ਕੇ ਬੁਲਾਇਆ ਕਰਦੇ ਸੀ। ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਉਸ ਦੇ ਨਾਲ ਕੀ ਕੁਝ ਵਾਪਰਿਆ, ਉਸ ਬਾਬਤ ਅੱਜ ਇਸ ਪੜਾਅ ਦੇ ਵਿੱਚ ਗੱਲਬਾਤ ਕਰਾਂਗੇ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਮੈਂ ਉਮੀਦ ਕਰਦਾ ਤੁਸੀਂ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋਗੇ, ਕਿਉਂਕਿ ਇਹ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਇਤਿਹਾਸ ਤੋਂ ਜਾਣੂ ਹੋਈਏ। ਉਸ ਖਾਲਸਾ ਰਾਜ ਦੇ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਹੈ ਜਿਸ ਦਾ ਮਹਾਰਾਜਾ ਸੀ ਰਣਜੀਤ ਸਿੰਘ। ਸੋ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਿੰਦਾ ਦੇ ਦੇਸ਼ ਨਿਕਾਲੇ ਦੇ ਕਾਗਜ਼ ਜਿਹੜੇ ਨੇ, ਉਸ ਦੇ ਉੱਤੇ ਕੌਂਸਲਰਾਂ ਦੇ ਦੋ ਮੈਂਬਰਾਂ ਨੇ ਹਸਤਾਖਰ ਕੀਤੇ ਸੀ, ਜਿਹਦੇ ਵਿੱਚੋਂ ਰਾਜਾ ਤੇਜ ਸਿੰਘ ਦਾ ਨਾਮ ਆਉਂਦਾ ਤੇ ਫਕੀਰ ਨੂਰਦੀਨ ਦਾ ਨਾਮ ਆਉਂਦਾ। ਇਹਨਾਂ ਦੇ ਦਸਤਖਤ ਪਾਏ ਗਏ। ਇੱਕ ਹੋਰ ਮੈਂਬਰ ਸੀ ਰਾਜਾ ਸ਼ੇਰ ਸਿੰਘ ਦੀ ਥਾਂ ਦੇ ਉੱਤੇ ਉਹਦਾ ਭਰਾ ਗੁਲਾਬ ਸਿੰਘ, ਉਸ ਤੋਂ ਵੀ ਦਸਤਖਤ ਕਰਵਾ ਲਏ ਗਏ ਸੀ। ਕਰੀ ਨੇ ਉਸ ਹੁਕਮ ਦੇ ਵਿੱਚ ਇਹ ਵੀ ਲਿਖਿਆ ਸੀ ਕਿ ਜੇ ਬਨਾਰਸ ਦੇ ਵਿੱਚ ਵੀ ਜਿੰਦਾ ਕੋਈ ਹੋਰ ਸਾਜ਼ਿਸ਼ ਕਰਦੀ ਹੈ ਤਾਂ ਉਸ ਨੂੰ ਚੁਨਾਰ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ ਜਾਵੇਗਾ। ਚੌਦਾਂ ਮਈ ਅਠਾਰਾਂ ਸੌ ਅਠਤਾਲੀ ਨੂੰ ਰੈਜ਼ੀਡੈਂਟ ਦਾ ਹੁਕਮ ਜਿੰਦਾ ਦੇ ਕੋਲ ਪਹੁੰਚਦਾ ਹੈ। ਮਹਾਰਾਜਾ ਦਲੀਪ ਸਿੰਘ ਦੀ ਮੋਹਰ ਲੱਗੀ ਹੁੰਦੀ ਹੈ ਇਸ ਹੁਕਮ ਦੇ ਉੱਤੇ, ਇਸ ਚਿੱਠੀ ਦੇ ਉੱਤੇ ਜਿੰਦਾ ਨੂੰ ਦਿੱਤੀ ਜਾਂਦੀ ਹੈ। ਰੈਜ਼ੀਡੈਂਟ ਦੇ ਵੱਲੋਂ ਲਿਖਿਆ ਗਿਆ ਸੀ ਇਸ ਚਿੱਠੀ ਦੇ ਵਿੱਚ ਕਿ ਮੈਂ ਆਪਣੇ ਅਫਸਰ ਕਪਤਾਨ ਲਿਮਸਡਨ ਨੇ ਅਤੇ ਲੈਫਟੀਨੈਂਟ ਹੋਡਸਨ ਨੇ ਰਲ ਮਿਲ ਕੇ ਇਹ ਫੈਸਲਾ ਕੀਤਾ ਕਿ ਕੁਝ ਇਤਬਾਰੀ ਤੇ ਪਤਵੰਤੇ ਸਰਦਾਰਾਂ ਨੂੰ ਮੈਂ ਭੇਜ ਰਿਹਾ, ਇਹ ਲੋਕ ਆਪ ਨੂੰ ਸ਼ੇਖਪੁਰਿਓਂ ਬਾਹਰ ਲੈ ਜਾਣਗੇ, ਜੋ ਕੁਝ ਕਹਿਣਗੇ ਉਸੇ ਤਰੀਕੇ ਨਾਲ ਤੁਸੀਂ ਕਰਿਓ, ਇਹ ਆਪ ਨੂੰ ਆਦਰ ਸਤਿਕਾਰ ਦੇ ਨਾਲ ਲੈ ਕੇ ਜਾਣਗੇ, ਆਪ ਦਾ ਕਿਸੇ ਤਰ੍ਹਾਂ ਦਾ ਅਪਮਾਨ ਜਿਹੜਾ ਜਾਂ ਫਿਰ ਸਰੀਰਕ ਦੁੱਖ ਜਿਹੜਾ ਉਹ ਨਹੀਂ ਦਿੱਤਾ ਜਾਵੇਗਾ, ਇੱਦਾਂ ਦੀ ਸਾਡੀ ਕੋਈ ਮਨਸ਼ਾ ਨਹੀਂ। ਇਹ ਚਿੱਠੀ ਵਿੱਚ ਲਿਖਿਆ ਜਾਂਦਾ ਹੈ, ਚਿੱਠੀ ਦਿੱਤੀ ਗਈ ਹੈ jind kaur ਨੂੰ। ਥੋੜ੍ਹੇ ਦਿਨ ਪਹਿਲਾਂ ਇਸ ਤੋਂ ਗੰਗਾ ਰਾਮ ਤੇ ਕਾਹਨ ਸਿੰਘ ਨੂੰ ਫਾਹੇ ਲਾਇਆ ਗਿਆ ਸੀ। ਉਹਦਾ ਡਰ ਕਿਤੇ ਨਾ ਕਿਤੇ ਜਿੰਦਾ ਦੇ ਮਨ ਦੇ ਵਿੱਚ ਵੀ ਛਾਇਆ ਹੋਇਆ ਸੀ। ਇਸ ਵਾਸਤੇ ਉਹਨੇ ਬਿਨਾਂ ਹਿੱਲ ਜੁਲ ਤੋਂ ਸ਼ੇਖਪੁਰਿਓਂ ਜਾਣਾ ਮੰਨ ਲਿਆ, ਕਿਉਂਕਿ ਪਹਿਲਾਂ ਸ਼ੇਖਪੁਰੇ ਦੇ ਵਿੱਚ ਰੱਖਿਆ ਗਿਆ ਸੀ। ਪਿਛਲੇ ਪੜਾਅ ਵਿੱਚ ਅਸੀਂ ਦੱਸਿਆ ਕਿ ਕਿਵੇਂ ਸ਼ੇਖਪੁਰੇ ਉਹਨਾਂ ਨੂੰ ਲਿਆਂਦਾ ਗਿਆ ਸੀ, ਉੱਥੇ ਕੈਦ ਕੀਤਾ ਗਿਆ ਸੀ। ਹੁਣ ਇੱਥੇ ਵੀ ਇਹਨਾਂ ਨੂੰ ਚੈਨ ਨਹੀਂ ਮਿਲਿਆ, ਸ਼ੇਖਪੁਰਿਓਂ ਦੇਸ਼ ਨਿਕਾਲਾ ਕੱਢ ਦਿੱਤਾ ਗਿਆ।
ਦੇਸ਼ ਨਿਕਾਲਾ ਦੇ ਦਿੱਤਾ ਗਿਆ, ਫਿਰੋਜ਼ਪੁਰ ਵੱਲ ਘੱਲਿਆ ਗਿਆ, ਪਰ ਮਹਾਰਾਣੀ ਨੂੰ ਨਹੀਂ ਪਤਾ ਕਿ ਉਹਨੂੰ ਕਿੱਥੇ ਲੈ ਕੇ ਜਾਣਾ। ਉਹਨੇ ਲਮਸਡਨ ਨੂੰ ਪੁੱਛਿਆ ਵੀ ਕਿ ਦੱਸੋ ਮੈਨੂੰ ਕਿੱਥੇ ਲੈ ਕੇ ਜਾਓਗੇ? ਅੱਗੋਂ ਲਮਸਡਨ ਕਹਿੰਦਾ ਕਿ ਮੈਨੂੰ ਇਹ ਦੱਸਣ ਦੀ ਆਗਿਆ ਨਹੀਂ ਦਿੱਤੀ ਗਈ। ਹਾਂ, ਇੰਨਾ ਜ਼ਰੂਰ ਕਹਿ ਸਕਦਾ ਕਿ ਮਹਾਰਾਣੀ ਦੀ ਰੱਖਿਆ ਦਾ ਭਾਰ ਮੇਰੇ ਸਿਰ ਤੇ ਹੈ, ਸੋ ਆਪ ਨੂੰ ਬੜੇ ਆਦਰ ਤੇ ਇੱਜ਼ਤ ਦੇ ਨਾਲ ਮੈਂ ਲੈ ਕੇ ਜਾਵਾਂਗਾ। maharani jind kaur ਕਹਿੰਦੀ ਕਿ ਤੁਸੀਂ ਆਦਰ ਤੇ ਇੱਜ਼ਤ ਦੀ ਤਾਂ ਗੱਲ ਹੀ ਨਾ ਕਰੋ, ਬਸ ਮੈਨੂੰ ਇੰਨਾ ਦੱਸ ਦਿਓ, ਮੈਂ ਪੁੱਛਦੀ ਹਾਂ ਕਿ ਮੈਨੂੰ ਲੈ ਕੇ ਕਿੱਥੇ ਜਾਣਾ। ਜਿੰਦਾ ਨੇ ਇਹ ਗੱਲ ਦੁਬਾਰਾ ਪੁੱਛੀ। ਹੁਣ ਲਿਮਸਡਨ ਨੇ ਇਸ ਸਵਾਲ ਦਾ ਜਵਾਬ ਦੇਣਾ ਕੋਈ ਜ਼ਰੂਰੀ ਨਹੀਂ ਸਮਝਿਆ। ਪੰਦਰਾਂ ਮਈ ਦਾ ਦਿਨ ਆਉਂਦਾ ਹੈ, ਕੈਦਣ jind kaur ਨੂੰ ਸ਼ੇਖਪੁਰਿਓਂ ਲੈ ਤੁਰਦੇ ਨੇ। ਦੇਖੋ ਕਿੱਡੀ ਵੱਡੀ ਗੱਲ ਹੈ, ਕਿੱਥੇ ਉਹਦੇ ਨਾਮ ਦੇ ਅੱਗੇ ਮਹਾਰਾਣੀ ਲੱਗਦਾ ਤੇ ਅੱਜ ਉਸਦੇ ਨਾਮ ਦੇ ਅੱਗੇ ਕੈਦਣ ਨਾਮ ਜੁੜ ਗਿਆ। ਜਿੰਦਾ ਸੋਚਦੀ ਜਾ ਰਹੀ ਸੀ ਕਿ ਸ਼ਾਇਦ ਉਸ ਨੂੰ ਲਾਹੌਰ ਲੈ ਕੇ ਜਾਣਗੇ। ਉਹ ਕਹਿੰਦੀ ਮੇਰੀ ਉੱਥੇ ਭਾਵੇਂ ਕਿੰਨੀ ਵੀ ਕਰੜੀ ਸਖਤ ਤੋਂ ਸਖਤ ਸਜ਼ਾ ਕਿਉਂ ਨਾ ਹੋਵੇ, ਪਰ ਮੈਂ ਕਿਸੇ ਨਾ ਕਿਸੇ ਪੱਜ ਬਹਾਨੇ ਦਲੀਪ ਸਿੰਘ ਨੂੰ ਵੇਖ ਲਿਆ ਕਰਾਂਗੀ, ਚਲੋ ਠੀਕ ਹੈ ਮੈਨੂੰ ਲਾਹੌਰ ਲੈ ਜਾਣ। ਹੁਣ ਜਿਸ ਵੱਲ ਉਹ ਪਾਰਟੀ ਲਾਹੌਰ ਤੋਂ ਪਾਸੇ-ਪਾਸੇ ਫਿਰੋਜ਼ ਵੱਲ ਨੂੰ ਵੱਧਦੀ ਹੈ, ਜਿੰਦਾ ਫਿਰ ਉਹ ਰਾਹ ਪਹਿਚਾਣ ਲੈਂਦੀ ਹੈ। ਫਿਰ ਉਹ ਇੱਕ ਵਾਰ ਫੇਰ ਲਿਮਸਟਨ ਨੂੰ ਪੁੱਛਦੀ ਹੈ ਕਿ ਤੁਸੀਂ ਸੱਚ ਦੱਸੋ ਮੈਨੂੰ ਲੈ ਕੇ ਕਿੱਥੇ ਜਾ ਰਹੇ ਹੋ, ਮੈਨੂੰ ਤਾਂ ਇਹ ਫਿਰੋਜ਼ਪੁਰ ਵਾਲੀ ਸੜਕ ਜਾਪ ਰਹੀ ਹੈ। ਲਿਮਸਟਨ ਨੇ ਅੱਗਿਓਂ ਕੋਈ ਉੱਤਰ ਨਹੀਂ ਦਿੱਤਾ। ਜਿੰਦਾ ਸਤਲੁਜ ਦੇ ਪੱਤਣ ਤੇ ਪੁੱਜੀ ਤਾਂ jind kaur ਸਭ ਕੁਝ ਸਮਝ ਗਈ। ਉਸ ਵੇਲੇ ਉਹਦੇ ਖਿਆਲਾਂ ਦੇ ਵਿੱਚ ਤੂਫਾਨ ਮੱਚ ਰਿਹਾ ਸੀ। ਦਰਿਆ ਦੇ ਇੱਕ ਪਾਸੇ ਉਹਦਾ ਆਪਣਾ ਦੇਸ਼, ਆਪਣਾ ਰਾਜ, ਆਪਣੀ ਪਰਜਾ ਤੇ ਦੂਜੇ ਪਾਸੇ ਸਭ ਕੁਝ ਬੇਗਾਨਾ। ਉਹ ਨਿਗਾਹ ਟਿਕਾਈ ਸਤਲੁਜ ਦੇ ਵਗਦੇ ਪਾਣੀ ਵੱਲ ਵੇਖਦੀ ਰਹੀ। ਉਸ ਵੇਲੇ ਸੂਰਜ ਛਿਪਣ ਵਾਲਾ ਸੀ। ਇੰਜ ਜਾਪ ਰਿਹਾ ਸੀ ਕਿ ਉਹ ਆਪਣੇ ਰਾਜ ਦਾ ਸੂਰਜ ਡੁੱਬਦਾ ਦੇਖ ਰਹੀ ਸੀ। ਓਪਰੀ ਸਰਕਾਰ ਦੀ ਹੱਦ ਦੇ ਅੰਦਰ ਉਹਦਾ ਸਾਥ ਦੇਣ ਵਾਸਤੇ ਕੋਈ ਵੀ ਤਿਆਰ ਨਹੀਂ ਸੀ ਹੋ ਰਿਹਾ। ਡੁੱਬਦੇ ਸੂਰਜ ਦੀਆਂ ਟੇਢੀਆਂ ਕਿਰਨਾਂ ਪਾਣੀ ਦੇ ਉੱਤੇ ਪੈ ਕੇ ਅੱਗ ਵਾਂਗ ਲੱਗ ਰਹੀਆਂ ਸੀ। ਦੁਖੀ ਜਿੰਦਾ ਦੀ ਛਾਤੀ ਦੇ ਵਿੱਚ ਭਖਦੇ ਅੰਗਿਆਰਿਆਂ ਵਾਂਗ ਲਹੂ ਬੰਨੇ ਛਾਲਾਂ ਭਰ ਭਰ ਕੇ ਫਿਸ ਰਹੇ ਸੀ। ਮਹਾਰਾਣੀ ਸਤਲੁਜ ਦੀਆਂ ਲਹਿਰਾਂ ਦੇ ਵਿੱਚ ਸਭਰਾਵਾਂ ਦੇ ਮੈਦਾਨ ਦੇ ਅੰਦਰ ਸ਼ਹੀਦ ਹੋਏ ਸ਼ਾਮ ਸਿੰਘ ਅਟਾਰੀ ਵਰਗੇ ਸੂਰਮਿਆਂ ਦਾ ਲਹੂ ਵਗਦਾ ਨਜ਼ਰ ਪਾਉਂਦੀ ਹੈ। ਉਸ ਮਾਰੂ ਵਹਿਣ ਦੇ ਵਿੱਚ ਸ਼ਾਹੀ ਤਾਜ ਡੁੱਬਦਾ ਜਾ ਰਿਹਾ ਸੀ। ਉਸ ਮੰਦੇ ਦਿਨ ਜਿੰਦਾ ਨੇ ਪੰਜਾਬ ਛੱਡਿਆ ਤੇ ਫਿਰ ਇਸ ਪਵਿੱਤਰ ਦੇਸ਼ ਦੀ ਧੂੜ ਪਰਸਣੀ ਵੀ ਨਸੀਬ ਨਾ ਹੋਈ। ਕੁਝ ਦਿਨ ਤਾਂ ਫਿਰੋਜ਼ਪੁਰ ਦੇ ਵਿੱਚ ਰੱਖਿਆ ਗਿਆ ਮਹਾਰਾਣੀ ਜਿੰਦਾ ਨੂੰ, ਫਿਰ ਉੱਥੋਂ ਉਸ ਨੂੰ ਬਨਾਰਸ ਪਹੁੰਚਾ ਦਿੱਤਾ ਗਿਆ।
ਫਿਰ ਦਿਨ ਆਉਂਦਾ ਜੀ ਸੋਲਾਂ ਮਈ ਦਾ। ਰੈਜ਼ੀਡੈਂਟ ਨੇ ਲਿਖਿਆ ਕਿ ਮਹਾਰਾਜਾ ਦਲੀਪ ਸਿੰਘ ਦੀ ਮਾਤਾ maharani jind kaur ਨੂੰ ਕੱਲ੍ਹ ਲੋਢੇ ਵੇਲੇ ਮੇਰੇ ਹੁਕਮ ਦੇ ਨਾਲ ਸ਼ੇਖਪੁਰੇ ਦੇ ਕਿਲ੍ਹੇ ਚੋਂ ਕੱਢ ਦਿੱਤਾ ਗਿਆ ਹੈ। ਅਫਸਰਾਂ ਦੀ ਨਿਗਰਾਨੀ ਦੇ ਅੰਦਰ ਫਿਰੋਜ਼ਪੁਰ ਨੂੰ ਤੋਰ ਦਿੱਤਾ ਗਿਆ ਹੈ maharani jind kaur ਨੂੰ। ਮਹਾਰਾਣੀ ਦਾ ਪੰਜਾਬ ਦੇ ਵਿੱਚੋਂ ਦੇਸ਼ ਨਿਕਾਲਾ ਤੇ ਗਵਰਨਰ ਜਨਰਲ ਦੇ ਏਜੰਟ ਦੀ ਨਿਗਰਾਨੀ ਦੇ ਵਿੱਚ ਬਨਾਰਸ ਵਿੱਚ ਨਜ਼ਰਬੰਦੀ ਦੇ ਉੱਤੇ ਉਹਦੀ ਕੈਦ ਅਤੇ ਬੰਦਸ਼ਾਂ ਲਾਉਣੀਆਂ ਨੇ ਤਾਂ ਕਿ ਉਹ ਅੱਗੇ ਤੋਂ ਕੋਈ ਵੀ ਸਾਜ਼ਿਸ਼ ਜਾਂ ਫਿਰ ਕੋਈ ਵੀ ਚਿੱਠੀ ਪੱਤਰ ਨਾ ਕਰ ਸਕੇ। ਉਹਨੇ ਕਿਹਾ ਕਿ ਮੇਰੇ ਖਿਆਲ ਦੇ ਵਿੱਚ ਸਭ ਨਾਲੋਂ ਚੰਗਾ ਢੰਗ ਇਹੀ ਹੈ ਜੋ ਅਸਾਂ ਇਸ ਵਕਤ ਵਰਤਿਆ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਸਿੱਖ ਦਿਨੋਂ ਦਿਨ ਬੜੇ ਬੇਚੈਨ ਹੋ ਰਹੇ ਸੀ। ਕਈਆਂ ਨੂੰ ਨੌਕਰੀ ਤੋਂ ਵੀ ਹਟਾ ਦਿੱਤਾ ਗਿਆ ਸੀ, ਕਈਆਂ ਨੂੰ ਹਿੰਦੁਸਤਾਨ ਦੇ ਵਿੱਚੋਂ ਦੇਸ਼ ਨਿਕਾਲਾ ਤੱਕ ਦੇ ਦਿੱਤਾ ਗਿਆ ਸੀ ਤੇ ਖਾਸ ਕਰਕੇ ਮਹਾਰਾਜਾ ਦਲੀਪ ਸਿੰਘ ਦੀ ਮਾਤਾ ਨੂੰ ਕੈਦ ਦੇ ਵਿੱਚ ਸੁੱਟਿਆ ਗਿਆ ਸੀ ਤੇ ਉਸ ਨਾਲ ਬਹੁਤ ਬੁਰਾ ਸਲੂਕ ਵੀ ਕੀਤਾ ਗਿਆ। ਇਹੋ ਜਿਹੇ ਵਰਤਾਓ ਨੂੰ ਸਾਰੇ ਮਜ਼ਹਬਾਂ ਦੇ ਲੋਕ ਬੁਰਾ ਸਮਝਦੇ ਨੇ ਤੇ ਸਾਰੇ ਅਮੀਰ ਗਰੀਬ ਇਸ ਨਾਲੋਂ ਮੌਤ ਨੂੰ ਚੰਗਾ ਸਮਝਦੇ ਸੀ। ਅਜਿਹੇ ਤਸੀਹੇ ਦਿੱਤੇ ਗਏ ਮਹਾਰਾਣੀ ਨੂੰ। ਐਡਵਿਨ ਅਰਨੋਲਡ ਲਿਖਦਾ ਹੈ ਕਿ ਮਹਾਰਾਣੀ ਨੂੰ ਆਪਣੇ ਬਾਲਕ ਪੁੱਤਰ ਤੇ ਪਰਜਾ ਦੇ ਕੋਲੋਂ ਦੂਰ ਕਰਨ ਦੇ ਉੱਤੇ ਸਿੱਖਾਂ ਨੇ ਜਿੰਨਾ ਰੋਸ ਪ੍ਰਗਟ ਕੀਤਾ, ਉਸ ਨਾਲੋਂ ਕਿਤੇ ਵਧੇਰੇ ਆਪਣੇ ਹਿਰਦਿਆਂ ਦੇ ਵਿੱਚ ਵੀ ਰੱਖਿਆ। ਮਹਾਰਾਣੀ ਜਿੰਦਾ ਬਨਾਰਸ ਭੇਜ ਦਿੱਤੀ ਗਈ। ਉੱਥੇ ਉਸ ਨੂੰ ਮੈਕ ਗ੍ਰੇਗਰ ਦੀ ਨਿਗਰਾਨੀ ਦੇ ਵਿੱਚ ਰੱਖਿਆ ਗਿਆ। ਉਸ ਦੀ ਪੈਨਸ਼ਨ ਦੂਜੀ ਵਾਰ ਘਟਾਈ ਗਈ, ਇੱਕ ਹਜ਼ਾਰ ਮਹੀਨਾ ਕਰ ਦਿੱਤੀ ਗਈ। ਡੇਢ ਲੱਖ ਸਾਲਾਨਾ ਪੈਨਸ਼ਨ ਸੀ, ਕਿੱਥੇ ਇੱਕ ਹਜ਼ਾਰ ਰਹਿ ਗਈ, ਕੇਵਲ ਬਾਰਾਂ ਹਜ਼ਾਰ ਸਾਲਾਨਾ। ਭਰੋਵਾਲ ਦੀ ਸੁਲ੍ਹਾ ਦੇ ਵਿੱਚ ਕੋਈ ਅਜਿਹੀ ਸ਼ਰਤ ਨਹੀਂ ਸੀ ਰੱਖੀ ਗਈ ਜਿਸ ਕਰਕੇ ਉਹਦੀ ਪੈਨਸ਼ਨ ਘਟਾਈ ਜਾ ਸਕੇ। ਪਰ ਡਾਢੇ ਨੂੰ ਪੁੱਛੇ ਕੌਣ? ਕੋਈ ਸਵਾਲ ਉਠਾਉਣ ਵਾਲਾ ਨਹੀਂ ਰਿਹਾ ਸੀ। ਫਿਰ ਦਿਨ ਆਉਂਦਾ ਜੀ ਤੀਹ ਜੂਨ ਦਾ। ਰੈਜ਼ੀਡੈਂਟ ਦੀ ਚਿੱਠੀ ਪਹੁੰਚਦੀ ਹੈ। ਸਾਜ਼ਿਸ਼ ਦੇ ਬਾਰੇ ਕੁਝ ਚਿੱਠੀਆਂ ਮਿਲੀਆਂ ਨੇ, ਪਰ ਕਿਹਾ ਨਹੀਂ ਜਾ ਸਕਦਾ ਕਿ ਉਹ ਸੱਚੀਆਂ ਨੇ ਜਾਂ ਝੂਠੀਆਂ ਨੇ। ਜੇ ਸੱਚੀਆਂ ਨੇ ਤਾਂ ਮਹਾਰਾਣੀ ਬੜੀ ਘ੍ਰਿਣਾ ਭਰੀ ਸਾਜ਼ਿਸ਼ ਦੇ ਵਿੱਚ ਫਸੀ ਹੋਈ ਹੈ, ਚਿੱਠੀ ਵਿੱਚ ਲਿਖਿਆ। ਅੱਗੇ ਲਿਖਿਆ ਕਿ ਇਹਨਾਂ ਚਿੱਠੀਆਂ ਦੀ ਪੜਤਾਲ ਕਰਕੇ ਮੈਕ ਗ੍ਰੇਗਰ ਨੇ ਇਹ ਵੀ ਮੰਨਿਆ ਕਿ ਜਿੰਦਾ ਨਿਰਦੋਸ਼ ਹੈ, ਫਿਰ ਵੀ ਉਸ ਨੂੰ ਸਜ਼ਾ ਦੇ ਦਿੱਤੀ ਗਈ। ਗਵਰਨਰ ਜਨਰਲ ਡਲਹੌਜੀ ਦੇ ਹੁਕਮ ਨਾਲ ਚੌਦਾਂ ਜੁਲਾਈ ਨੂੰ ਜਿੰਦਾ ਦੇ ਪੰਜਾਹ ਲੱਖ ਦੇ ਗਹਿਣੇ ਤੇ ਦੋ ਲੱਖ ਨਗਦ ਜੋ ਕੁਝ ਵੀ ਉਹਦੇ ਕੋਲ ਸੀ ਉਹ ਵੀ ਖੋਹ ਲਿਆ ਗਿਆ। ਇਸ ਤੋਂ ਅੱਗੇ ਲਿਖਦਿਆਂ ਤਾਂ ਛਾਤੀ ਫਟਦੀ ਹੈ। ਦੋ ਮੇਮਾਂ ਹੋਈਆਂ, ਯਾਨੀ ਕਿ ਅੰਗਰੇਜ਼ਣਾਂ।
ਉਹਨਾਂ ਨੇ ਉਹਨਾਂ ਦੇ ਨਾਮ ਸੀ ਦੋ ਮੇਮਾਂ ਦੇ ਐਲਨ ਅਤੇ ਸਟੈਨਲੀ। ਉਹਨਾਂ ਦੇ ਕੋਲੋਂ ਜਿੰਦਾ ਤੇ ਉਹਦੀਆਂ ਦਾਸੀਆਂ ਦੀ ਜਾਮਾ ਤਲਾਸ਼ੀ ਕਰਾਈ ਗਈ। ਜਾਮਾ ਤਲਾਸ਼ੀ ਕੀ ਹੈ? ਉਹਨਾਂ ਨੇ ਮਹਾਰਾਣੀ ਦੇ ਸਾਰੇ ਕੱਪੜੇ ਉਤਾਰ ਕੇ ਨੰਗੀ ਅਵਸਥਾ ਦੇ ਵਿੱਚ ਤਲਾਸ਼ੀ ਲਿੱਤੀ ਇਹਨਾਂ ਮੈਮਾਂ ਨੇ। ਅੰਗਰੇਜ਼ ਕੌਮ ਜੋ ਦੁਨੀਆ ਭਰ ਦੇ ਵਿੱਚ ਆਪਣੇ ਆਪ ਨੂੰ ਭਲੇ ਮਾਨਸ ਕਹਿਲਾਉਂਦੀ ਸੀ, ਸਭ ਤੋਂ ਅੱਗੇ ਦੱਸਦੀ ਸੀ ਕਿ ਅਸੀਂ ਬਹੁਤ ਚੰਗੇ ਹਾਂ, ਉਸ ਦੇ ਇਸ ਪਤਵੰਤੇ ਹਾਕਮ ਲਾਰਡ ਡਲਹੌਜੀ ਨੇ ਆਪਣੇ ਮੋਏ ਮਿੱਤਰ ਮਹਾਰਾਜਾ ਰਣਜੀਤ ਸਿੰਘ ਦੀ ਵਿਧਵਾ ਨਾਲ ਇਹ ਮਨੁੱਖਤਾ ਤੋਂ ਗਿਰਿਆ ਹੋਇਆ ਸਲੂਕ ਕੀਤਾ ਸੀ। ਤੁਸੀਂ ਸੋਚ ਕੇ ਦੇਖੋ, ਉਹ ਮਹਾਰਾਣੀ ਜਿਹੜੀ ਖਾਲਸਾ ਰਾਜ ਦੀ ਮਹਾਰਾਣੀ ਸੀ, ਉਹਦੇ ਨਾਲ ਕਿਸ ਤਰੀਕੇ ਦੇ ਸਲੂਕ ਕੀਤੇ ਗਏ ਸੀ। ਕੀ ਅੱਜ ਤੋਂ ਪਹਿਲਾਂ ਤੁਹਾਨੂੰ ਇਹ ਚੀਜ਼ ਪਤਾ ਸੀ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਹੁਣ ਤਲਾਸ਼ੀ ਹੁੰਦੀ ਹੈ। ਤਲਾਸ਼ੀ ਸਮੇਂ jind kaur ਦੇ ਸੂਟਕੇਸ ਵਾਲੇ ਕੱਪੜਿਆਂ ਚੋਂ ਤੇਤੀ ਚਿੱਠੀਆਂ ਹੋਰ ਨਿਕਲਦੀਆਂ ਨੇ ਜੋ ਉਹਦੇ ਰਿਸ਼ਤੇਦਾਰਾਂ ਵੱਲੋਂ ਲਿਖੀਆਂ ਗਈਆਂ ਸੀ। ਮੈਕ ਗ੍ਰੇਗਰ ਮੰਨਦਾ ਹੈ ਕਿ ਉਹਨਾਂ ਚਿੱਠੀਆਂ ਦੇ ਵਿੱਚ ਅੰਗਰੇਜ਼ਾਂ ਦੇ ਵਿਰੁੱਧ ਇੱਕ ਵੀ ਅੱਖਰ ਨਹੀਂ ਪਾਇਆ ਗਿਆ। ਜਿੰਦਾ ਦਾ ਗੁਨਾਹ ਕੋਈ ਨਹੀਂ ਸੀ, ਪਰ ਕੀ ਉਹਦਾ ਇੰਨਾ ਗੁਨਾਹ ਹੀ ਕਾਫੀ ਨਹੀਂ ਸੀ ਕਿ ਉਹ ਬੇਗੁਨਾਹ ਸੀ? ਕਈ ਵਾਰ ਬੇਗੁਨਾਹ ਹੋਣਾ ਵੀ ਬੜਾ ਵੱਡਾ ਅਪਰਾਧ ਬਣ ਜਾਂਦਾ ਹੈ। ਇਸ ਜਾਮਾ ਤਲਾਸ਼ੀ ਦੀ ਖਬਰ ਨੇ ਬਲਦੀ ਤੇ ਤੇਲ ਪਾਤਾ। ਪੱਛਮੀ ਪੰਜਾਬ ਦੇ ਵਿੱਚ ਬਹੁਤ ਸਾਰੇ ਥਾਵਾਂ ਤੇ ਸਿੱਖ ਫੌਜੀ ਭੜਕ ਉੱਠੇ। ਰਾਜਾ ਸ਼ੇਰ ਸਿੰਘ ਅਟਾਰੀ ਵਾਲੇ ਤੇ ਉਸ ਦੇ ਪਿਤਾ ਸਰਦਾਰ ਚਤਰ ਸਿੰਘ ਨੇ ਬਗਾਵਤ ਕਰਤੀ। ਇਸੇ ਬਗਾਵਤ ਨੂੰ ਸਿੱਖਾਂ ਦੀ ਦੂਸਰੀ ਲੜਾਈ ਵੀ ਕਿਹਾ ਜਾਂਦਾ ਹੈ। ਲਾਰਡ ਡਲਹੌਜੀ ਦੇ ਮਨ ਦੀ ਮੁਰਾਦ ਇੱਥੇ ਪੂਰੀ ਹੋ ਗਈ। ਅੰਗਰੇਜ਼ ਸੈਨਾਪਤੀ ਗਫ ਬੜੀ ਤਕੜੀ ਫੌਜ ਲੈ ਕੇ ਪੰਜਾਬ ਵੱਲ ਨੂੰ ਵਧਿਆ। ਉਸ ਦੀਆਂ ਰਾਜਾ ਸ਼ੇਰ ਸਿੰਘ ਦੇ ਨਾਲ ਚਾਰ ਲੜਾਈਆਂ ਹੋਈਆਂ ਗਫ ਦੀਆਂ। ਪਹਿਲੀ ਲੜਾਈ ਹੋਈ ਰਾਮਨਗਰ 'ਚ, ਦੂਜੀ ਸੈਦਲਾਪੁਰ 'ਚ ਤੇ ਤੀਸਰੀ ਚੇਲੀਆਂ ਵਾਲੀ। ਇਹਨਾਂ ਤਿੰਨ ਲੜਾਈਆਂ ਦੇ ਵਿੱਚ ਤਾਂ ਸਿੱਖਾਂ ਦਾ ਪਾਸਾ ਕਾਫੀ ਭਾਰਾ ਰਿਹਾ, ਬਹੁਤ ਬੁਰੀ ਹਾਰ ਖਾਣੀ ਪਈ ਅੰਗਰੇਜ਼ਾਂ ਨੂੰ। ਪਰ ਆਖਰੀ ਚੌਥੀ ਲੜਾਈ ਇੱਕੀ ਫਰਵਰੀ ਨੂੰ ਗੁਜਰਾਤ ਦੇ ਵਿੱਚ ਹੋਈ। ਬਾਰੂਦ ਸਿੱਕਾ ਮੁੱਕ ਜਾਣ ਕਰਕੇ ਰਾਜਾ ਸ਼ੇਰ ਸਿੰਘ ਨੇ ਹਾਰ ਮੰਨ ਲਈ। ਇਹ ਵੀ ਬਹੁਤ ਵੱਡੀਆਂ ਚਾਲਾਂ ਕੀਤੀਆਂ ਗਈਆਂ ਸੀ ਡੋਗਰਿਆਂ ਦੇ ਵੱਲੋਂ, ਜਿਸ ਕਰਕੇ ਹਾਰ ਹੋਈ ਸੀ। ਹੁਣ ਬਚੀ ਹੋਈ ਫੌਜ ਨੂੰ ਲੈ ਕੇ ਰਾਜਾ ਸ਼ੇਰ ਸਿੰਘ ਰਾਵਲਪਿੰਡੀ ਵੱਲ ਵਧਿਆ। ਉੱਥੇ ਉਸ ਨੇ ਚੌਦਾਂ ਮਾਰਚ ਨੂੰ ਅੰਗਰੇਜ਼ਾਂ ਦੇ ਸਾਹਮਣੇ ਹਥਿਆਰ ਸੁੱਟਤੇ। ਰਾਜਾ ਸ਼ੇਰ ਸਿੰਘ, ਸਰਦਾਰ ਚਤਰ ਸਿੰਘ ਤੇ ਕੁਝ ਹੋਰ ਸਿੱਖ ਅਫਸਰ ਕੈਦ ਕਰ ਲਏ ਗਏ। ਸਿਪਾਹੀਆਂ ਦੇ ਕੋਲੋਂ ਹਥਿਆਰ ਖੋਹ ਲਏ ਗਏ, ਉਹਨਾਂ ਨੂੰ ਘਰਾਂ ਨੂੰ ਰਵਾਨਾ ਕਰਤਾ।
ਹੁਣ ਆਖਰੀ ਫੈਸਲੇ ਦਾ ਸਮਾਂ ਆ। ਇਸ ਲੜਾਈ ਦੇ ਸਮੇਂ ਵਾਰ-ਵਾਰ ਲਾਰਡ ਡਲਹੌਜੀ ਦੇ ਇਸ ਐਲਾਨ ਨੂੰ ਦੁਹਰਾਇਆ ਗਿਆ ਸੀ ਕਿ ਜੋ ਲੋਕ ਇਸ ਬਗਾਵਤ ਦੇ ਵਿੱਚ ਹਿੱਸਾ ਨਹੀਂ ਲੈਣਗੇ, ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਜਾਏਗੀ। ਦਲੀਪ ਸਿੰਘ ਅੰਗਰੇਜ਼ਾਂ ਦੀ ਸਰਪ੍ਰਸਤੀ ਦੇ ਵਿੱਚ ਉਹਨਾਂ ਦੇ ਕਬਜ਼ੇ ਦੇ ਅੰਦਰ ਸੀ, ਉਸ ਨੇ ਕੋਈ ਕਸੂਰ ਨਹੀਂ ਸੀ ਕੀਤਾ, ਪਰ ਡਲਹੌਜੀ ਨੇ ਆਪਣੇ ਸਾਰੇ ਐਲਾਨਾਂ ਤੇ ਇਕਰਾਰਾਂ ਨੂੰ ਛਿੱਟੇ ਟੰਗ ਕੇ ਉਸ ਮਾਸੂਮ ਬਾਲਕ ਦੀ ਗਰਦਨ ਦੇ ਉੱਤੇ ਛੁਰੀ ਫੇਰਤੀ। ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਪੰਜਾਬ ਜ਼ਬਤ ਕਰ ਲਿਆ ਗਿਆ। ਆਖਰੀ ਅਹਿਦਨਾਮੇ ਦੀਆਂ ਕੁਝ ਸ਼ਰਤਾਂ ਸੀ, ਖਾਸ ਤੌਰ ਤੇ ਚਾਰ ਸ਼ਰਤਾਂ ਦੱਸੀਆਂ ਜਾਂਦੀਆਂ ਨੇ ਇਸ ਅਹਿਦਨਾਮੇ ਦੀਆਂ। ਆਓ ਉਹ ਤੇ ਵੀ ਇੱਕ ਝਾਤ ਮਾਰਦੇ ਹਾਂ। ਪਹਿਲਾ ਅਹਿਦਨਾਮੇ ਦੀ ਸ਼ਰਤ ਕੀ ਸੀ ਕਿ ਮਹਾਰਾਜਾ ਦਲੀਪ ਸਿੰਘ ਆਪਣੇ ਵੱਲੋਂ, ਆਪਣੇ ਵਾਰਸਾਂ ਵੱਲੋਂ ਤੇ ਆਪਣੇ ਉੱਤਰਾਧਿਕਾਰੀਆਂ ਦੇ ਵੱਲੋਂ ਪੰਜਾਬ ਰਾਜ ਦੇ ਸਾਰੇ ਹੱਕ ਤੇ ਦਾਅਵਿਆਂ ਨੂੰ ਤਿਆਗਦਾ। ਇਹ ਉਹ ਤੋਂ ਸਾਈਨ ਕਰਵਾ ਲਏ ਗਏ। ਦੂਸਰਾ, ਲਾਹੌਰ ਦਰਬਾਰ ਦੇ ਸਿਰ ਅੰਗਰੇਜ਼ੀ ਸਰਕਾਰ ਦਾ ਜੋ ਕਰਜ਼ਾ ਹੈ, ਉਹਦੇ ਬਦਲੇ ਇਸ ਲੜਾਈ ਤੇ ਜਿੰਨਾ ਵੀ ਖਰਚਾ ਹੋਇਆ, ਲਾਹੌਰ ਰਿਆਸਤ ਦੀ ਹਰ ਤਰ੍ਹਾਂ ਦੀ ਜਾਇਦਾਦ ਉਸ ਕਰਕੇ ਜ਼ਬਤ ਕੀਤੀ ਜਾਊਗੀ। ਜਿੱਥੇ ਵੀ ਹੋਵੇ ਸਰਕਾਰ ਅੰਗਰੇਜ਼ੀ ਜ਼ਬਤ ਕਰ ਲੂਗੀ, ਯਾਨੀ ਕਿ ਅੰਗਰੇਜ਼ੀ ਸਰਕਾਰ ਆਪਣੇ ਕਬਜ਼ੇ 'ਚ ਲੈ ਲੂਗੀ। ਤੀਸਰੀ, ਜਿਹੜੀ ਕਿ ਅੱਜ ਵੀ ਤਰਾਸਦੀ ਹੈ, ਜਦੋਂ ਵੀ ਇਸ ਚੀਜ਼ ਦਾ ਜ਼ਿਕਰ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਸਿੱਖ ਰਾਜ ਦਾ ਦਰਦ ਰੱਖਣ ਵਾਲੀਆਂ ਰੂਹਾਂ ਦੇ ਵਿੱਚ ਇੱਕ ਚਿਣਕ ਪੈਦਾ ਹੋ ਜਾਂਦੀ ਹੈ, ਕੋਹੇ ਨੂਰ ਹੀਰਾ। ਤੀਸਰੀ ਸ਼ਰਤ ਹੈ ਕੋਹੇ ਨੂਰ ਹੀਰਾ ਜੋ ਮਹਾਰਾਜਾ ਰਣਜੀਤ ਸਿੰਘ ਨੇ ਸ਼ਾਹ ਸ਼ੁਜਾ ਦੇ ਕੋਲੋਂ ਲਿਆ ਸੀ, ਲਾਹੌਰ ਦਾ ਮਹਾਰਾਜਾ ਯਾਨੀ ਕਿ ਇੰਗਲੈਂਡ ਦੀ ਮਲਕਾ ਦੀ ਭੇਟਾ ਕਰੇਗਾ। ਇਹ ਵੀ ਸਾਈਨ ਕਰਵਾ ਲਏ। ਚੌਥਾ, ਮਹਾਰਾਜਾ ਦਲੀਪ ਸਿੰਘ ਆਪਣੀ, ਆਪਣੇ ਸੰਬੰਧੀਆਂ ਦੀ ਤੇ ਰਿਆਸਤ ਦੇ ਨੌਕਰਾਂ ਦੀ ਸਹਾਇਤਾ ਲਈ ਈਸਟ ਇੰਡੀਆ ਕੰਪਨੀ ਦੇ ਕੋਲੋਂ ਇੱਕ ਰਕਮ ਯਾਨੀ ਕਿ ਪੈਨਸ਼ਨ ਲਿਆ ਕਰੇਗਾ, ਜੋ ਕੰਪਨੀ ਦੇ ਰੁਪਏ ਨੇ ਚਾਰ ਲੱਖ ਤੋਂ ਘੱਟ ਤੇ ਪੰਜ ਲੱਖ ਤੋਂ ਵੱਧ ਨਹੀਂ ਹੋਣਗੇ। ਮਹਾਰਾਜੇ ਦੀ ਇੱਜ਼ਤ ਅਤੇ ਸਨਮਾਨ ਜ਼ਰੂਰ ਕਾਇਮ ਰੱਖਿਆ ਜਾਵੇਗਾ। ਉਹ ਮਹਾਰਾਜਾ ਦਲੀਪ ਸਿੰਘ ਬਹਾਦਰ ਦਾ ਖਿਤਾਬ ਰੱਖੇਗਾ। ਇਹ ਵੀ ਸਿੱਖਾਂ ਨੂੰ ਲੁਭਾਉਣ ਵਾਸਤੇ ਕਿ ਭੜਕਣ ਨਾ ਫੌਜੀ, ਖਾਲਸਾ ਫੌਜ ਜਿਹੜੀ ਆ ਉਹ ਭੜਕੇ ਨਾ, ਮਹਾਰਾਜਾ ਦਲੀਪ ਸਿੰਘ ਬਹਾਦਰ ਦਾ ਖਿਤਾਬ ਰੱਖੇਗਾ। ਤੇ ਉਹ ਆਪਣੀ ਉਮਰ ਭਰ ਜਿੰਨੀ ਮੈਂ ਪੈਨਸ਼ਨ ਦੱਸੀ ਹੈ ਉਹ ਪੈਨਸ਼ਨ ਦਾ ਹਿੱਸਾ ਲਿਆ ਕਰੇਗਾ, ਜੋ ਉਸ ਨੂੰ ਜਾਤੀ ਤੌਰ ਤੇ ਦਿੱਤੀ ਜਾਇਆ ਕਰੇਗੀ। ਪਰ ਇੱਥੇ ਵੀ ਇੱਕ ਸ਼ਰਤ ਰੱਖਤੀ, ਉਹ ਕਹਿੰਦੇ ਪਰ ਜੇ ਉਹ ਅੰਗਰੇਜ਼ਾਂ ਦਾ ਤਾਬਿਆਦਾਰ ਰਹੇਗਾ ਤੇ ਉੱਥੇ ਰਿਹਾਇਸ਼ ਰੱਖੇਗਾ ਤਾਂ ਮਿਲੂ, ਜਿੱਥੇ ਗਵਰਨਰ ਜਨਰਲ ਉਸ ਦੀ ਥਾਂ ਤਜਵੀਜ਼ ਕਰਨਗੇ, ਜਿੱਥੇ ਮਤਲਬ ਕਿ ਅੰਗਰੇਜ਼ ਕਹਿਣਗੇ ਜੇ ਉੱਥੇ ਰਹੇਗਾ ਤਾਂ ਪੈਨਸ਼ਨ ਮਿਲੂਗੀ, ਨਹੀਂ ਤਾਂ ਉਹ ਵੀ ਨਹੀਂ ਮਿਲਣੀ। ਨਾਲ ਲੈ ਕੇ ਫਿਰ ਦਲੀਪ ਸਿੰਘ ਨੂੰ ਪੰਜਾਬ ਦੇ ਵਿੱਚ ਫਿਰ ਇੱਥੇ ਸਿੱਖਾਂ ਦਾ ਜਿਹੜਾ ਰਾਜ ਆ ਉਹ ਸਮਾਪਤ ਹੋ ਗਿਆ।
ਡਲਹੌਜੀ ਨੇ ਰਹਿੰਦਾ ਗੁੱਸਾ ਜਿੰਦਾ ਦੇ ਉੱਪਰ ਕੱਢਤਾ। ਪੰਜਾਬ ਦੀ ਜ਼ਬਤੀ ਤੋਂ ਪੂਰਾ ਇੱਕ ਸਤਵਾਰਾ ਪਿੱਛੋਂ ਭਾਵ ਛੇ ਅਪ੍ਰੈਲ ਨੂੰ ਜਿੰਦਾ ਨੂੰ ਚੁਨਾਰ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ ਗਿਆ। ਜਿਵੇਂ ਕਿ ਮੈਂ ਇਸ ਪੜਾਅ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੀ ਕਿਹਾ ਸੀ ਕਿ ਜੇ ਮਹਾਰਾਣੀ ਕੋਈ ਹੋਰ ਚਾਲਾਂ ਚੱਲੇਗੀ, ਸਾਜ਼ਿਸ਼ਾਂ ਕਰੇਗੀ, ਚਿੱਠੀ ਪੱਤਰ ਕਰਨ ਦੀ ਕੋਸ਼ਿਸ਼ ਕਰੇਗੀ ਤਾਂ ਉਹਨੂੰ ਇੱਥੋਂ ਚੁਨਾਰ ਦੀ ਜੇਲ੍ਹ ਵਿੱਚ ਭੇਜ ਦਿੱਤਾ ਜਾਵੇਗਾ। ਪਰ ਕੋਈ ਸਾਜ਼ਿਸ਼ ਨਹੀਂ ਰਚਦੀ ਮਹਾਰਾਣੀ, ਫੇਰ ਵੀ ਉਸ ਨੂੰ ਅੰਤ ਦੇ ਵਿੱਚ ਚੁਨਾਰ ਦੀ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ। ਹੁਣ ਇਸ ਤੋਂ ਅੱਗੇ ਕੀ ਕੁਝ ਵਾਪਰਦਾ maharani jind kaur ਦੇ ਨਾਲ, ਮਹਾਰਾਜਾ ਦਲੀਪ ਸਿੰਘ ਦੇ ਨਾਲ ਕੀ ਕੁਝ ਵਾਪਰਦਾ ਹੈ ਤੇ ਉਹ ਸਾਰੀ ਉਮਰ ਜਿਸ ਚੀਜ਼ ਵਾਸਤੇ ਤਰਸਦੀ ਰਹੀ, ਕਿਸ ਵਾਸਤੇ ਤਰਸਦੀ ਰਹੀ? ਆਪਣੇ ਪੁੱਤਰ ਦੇ ਦੀਦਾਰ ਕਰਨ ਨੂੰ, ਜਿਹਦੇ ਖਾਤਰ ਉਹ ਜਿਉ ਰਹੀ ਸੀ। ਤੇ ਉਹ ਮਿਲਾਪ ਫਿਰ ਕਿਵੇਂ ਹੁੰਦਾ ਹੈ, ਉਹਦੇ ਬਾਰੇ ਤੁਹਾਨੂੰ ਅਸੀਂ ਅਗਲੇ ਪੜਾਅ ਵਿੱਚ ਦੱਸਾਂਗੇ। ਮੈਂ ਉਮੀਦ ਕਰਦਾ ਤੁਹਾਨੂੰ ਇਹ ਪੜਾਅ ਵਧੀਆ ਲੱਗਿਆ ਹੋਵੇਗਾ, ਜਾਣਕਾਰੀ ਮਿਲੀ ਹੋਵੇਗੀ। ਜੇ ਜਾਣਕਾਰੀ ਵਧੀਆ ਲੱਗੀ ਹੋਈ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਸੋ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਦੇਖਦੇ ਰਹੋ Sikh Universe ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।